ਅੱਜ ਦੇ ਇਸ ਮਹਿੰਗਾਈ ਦੇ ਦੌਰ ਵਿੱਚ ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਉਸ ਕੋਲ ਪੈਸਾ ਹੋਵੇ ਤੇ ਉਹ ਜ਼ਿੰਦਗੀ ਦੀਆਂ ਹਰੇਕ ਖੁਸ਼ੀਆਂ ਆਪਣੇ ਪਰਿਵਾਰ ਨੂੰ ਦੇ ਸਕੇ, ਜਿਸ ਲਈ ਉਹ ਮਿਹਨਤ ਵੀ ਕਰਦਾ ਹੈ। ਪਰੰਤੂ ਕੁਝ ਅਜਿਹੇ ਇਨਸਾਨ ਵੀ ਹੁੰਦੇ ਹਨ ਜਿਨ੍ਹਾਂ ਤੇ ਕਈ ਵਾਰ ਕਿਸਮਤ ਇਸ ਤਰੀਕੇ ਨਾਲ ਮਿਹਰਬਾਨ ਹੁੰਦੀ ਹੈ ਕਿ ਉਹ ਬੈਠੇ-ਬੈਠੇ ਹੀ ਕਰੋੜਪਤੀ ਬਣ ਜਾਂਦਾ ਹੈ। ਅਜਿਹਾ ਹੀ ਕੁਝ ਵਾਪਰਿਆ ਬਲਾਕ ਨੂਰਪੁਰਬੇਦੀ ਦੇ ਪਿੰਡ ਬੜਵਾ ਦੇ ਵਸਨੀਕ ਹਰਪਿੰਦਰ ਸਿੰਘ ਪੱਪੂ ਨਾਲ, ਜੋ ਕਿ ਸਾਊਦੀ ਅਰਬ 'ਚ ਡਰਾਈਵਿੰਗ ਦਾ ਕੰਮ ਕਰਦੇ ਸੀ। ਕੁਝ ਸਮਾਂ ਪਹਿਲਾਂ ਕੁਝ ਕਾਰਨਾਂ ਕਰਕੇ ਉਹ ਘਰ ਵਾਪਸ ਆ ਗਏ ਸਨ, ਜਿਨ੍ਹਾਂ ਨੇ ਬੀਤੇ ਦਿਨੀ ਲੋਹੜੀ ਤੋਂ ਪਹਿਲਾਂ ਰੋਪੜ ਦੇ ਅਸ਼ੋਕਾ ਲਾਟਰੀ ਸਟਾਲ ਦੇ ਨੂਰਪੁਰਬੇਦੀ ਸਥਿਤ ਕਾਊਂਟਰ ਤੋਂ ਪੰਜ ਪੰਜ ਸੌ ਰੁਪਏ ਦੀਆਂ ਦੋ ਟਿਕਟਾਂ ਖਰੀਦੀਆਂ ਸੀ। ਇਹ ਟਿਕਟ ਖਰੀਦ ਕੇ ਪੂਰੇ ਪਰਿਵਾਰ ਨੇ ਪੀਰ ਬਾਬਾ ਜਿੰਦਾ ਸ਼ਹੀਦ ਦੇ ਦਰਬਾਰ ਤੇ ਨਤਮਸਤਕ ਹੋ ਕੇ ਅਰਦਾਸ ਵੀ ਕੀਤੀ ਸੀ। ਉਹਨਾਂ ਨੇ ਦੱਸਿਆ ਕਿ ਕੱਲ੍ਹ ਜਦੋਂ ਇਸ ਦਾ ਡਰਾ ਨਿਕਲਿਆ ਤਾਂ ਅਸੀਂ ਆਨਲਾਈਨ ਚੈੱਕ ਕੀਤਾ, ਜਿਸ ਵਿੱਚ ਉਹਨਾਂ ਦੀ ਲਾਟਰੀ ਦਾ ਨੰਬਰ ਲੱਗਿਆ ਹੋਇਆ ਸੀ, ਜਿਸ ਤੇ ਉਹਨਾਂ ਦੇ ਪਰਿਵਾਰ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਜਿਸ ਤੋਂ ਬਾਅਦ ਅੱਜ ਉਹਨਾਂ ਨੂੰ ਅਸ਼ੋਕਾ ਲਾਟਰੀ ਦੇ ਦਫ਼ਤਰ ਰੋਪੜ ਵਿੱਚ ਬੁਲਾ ਕੇ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਹਰਪਿੰਦਰ ਸਿੰਘ ਤੇ ਉਸਦੇ ਪੁੱਤਰ ਦਵਿੰਦਰ ਸਿੰਘ ਨੇ ਦੱਸਿਆ ਕਿ ਉਹ ਇਹਨਾਂ ਪੈਸਿਆਂ ਦੇ ਨਾਲ ਕੋਈ ਚੰਗਾ ਕਾਰੋਬਾਰ ਸ਼ੁਰੂ ਕਰਨਗੇ, ਜਿਸ ਨਾਲ ਉਹ ਆਪਣੇ ਪਰਿਵਾਰ ਨੂੰ ਵਧੀਆ ਤਰੀਕੇ ਨਾਲ ਚਲਾ ਸਕਦੇ ਹਨ। ਇਸ ਸੰਬੰਧੀ ਅਸ਼ੋਕਾ ਲਾਟਰੀ ਸਟਾਲ ਦੇ ਮਾਲਕ ਲੱਕੀ ਨੇ ਫੋਨ ਤੇ ਗੱਲਬਾਤ ਕਰਦਿਆਂ ਦੱਸਿਆ ਕਿ ਪੱਚੀ ਸਾਲਾਂ ਦੇ ਉਹਨਾਂ ਦੇ ਇਸ ਕਾਰੋਬਾਰ ਦੇ ਇਤਿਹਾਸ 'ਚ ਪਹਿਲੀ ਵਾਰ ਇੰਨੀ ਵੱਡੀ ਲਾਟਰੀ ਜ਼ਿਲ੍ਹਾ ਰੋਪੜ ਦੇ ਬਲਾਕ ਨੂਰਪੁਰਬੇਦੀ ਦੇ ਪਿੰਡ ਬੜਵਾ ਦੇ ਇਸ ਵਸਨੀਕ ਨੂੰ ਲੱਗੀ ਹੈ, ਜਿਸ ਲਈ ਉਹ ਉਹਨਾਂ ਨੂੰ ਮੁਬਾਰਕਬਾਦ ਭੇਟ ਕਰਦੇ ਹਨ ਤੇ ਜਲਦੀ ਇਹਨਾਂ ਦੀ ਟਿਕਟ ਕੈਸ਼ ਕਰਵਾ ਕੇ ਡਾਇਰੈਕਟਰ ਦਫ਼ਤਰ ਤੋਂ ਇਹਨਾਂ ਦੀ ਇਨਾਮ ਦੀ ਰਕਮ ਦਿਵਾਉਣਗੇ। ਜਦੋਂ ਇਸ ਗੱਲ ਦਾ ਪਤਾ ਇਲਾਕੇ ਦੇ ਲੋਕਾਂ ਨੂੰ ਲੱਗਿਆ ਤਾਂ ਹਰਪਿੰਦਰ ਸਿੰਘ ਦੇ ਘਰ ਵਧਾਈਆਂ ਦੇਣ ਵਾਲੇ ਦਾ ਤਾਂਤਾ ਲੱਗ ਗਿਆ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਹਾਂ, ਹਾਂਜੀ।
ਨਾਮ ਕਿਆ ਜੀ ਤੁਹਾਡਾ?
ਹਰਪਿੰਦਰ ਸਿੰਘ ਜੀ।
ਲਾਟਰੀ ਦਸ ਕਰੋੜ ਦੀ ਨਿਕਲੀ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ?
ਹਾਂਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਕਦੋਂ ਤੋਂ ਤੁਸੀਂ ਲੈਟਰੀਆਂ ਪਾਉਂਦੇ ਆਏ ਸੀ?
ਦਸ ਸਾਲ ਤੋਂ ਪਾਉਂਦੇ ਆ ਜੀ।
ਠੀਕ ਹੈ। ਤੇ ਜੇਕਰ ਗੱਲ ਕੀਤੀ ਜਾਵੇ ਘਰ ਦੇ ਹਾਲਾਤਾਂ ਦੀ ਤਾਂ ਕਿ ਕੌਣ ਕਮਾਉਣ ਵਾਲੇ ਸੀ, ਕਿਵੇਂ ਘਰ ਦਾ ਗੁਜ਼ਾਰਾ ਚੱਲਦਾ ਸੀ?
ਘਰ ਵਾਲਾ ਕ- ਕਮਾਉਣੇ ਵਾਲਾ ਜੀ ਮੈਂ ਹੀ ਹਾਂ ਜੀ। ਮੈਨੂੰ ਘੱਟੋ ਘੱਟ ਪੰਦਰਾਂ ਸਾਲ ਹੋ ਗਏ ਧੱਕੇ ਖਾਂਦੇ ਨੂੰ ਬਾਹਰ, ਹੁਣ ਜਾ ਕੇ ਕਿਤੇ ਬੂਰ ਪਿਆ।
ਜਦੋਂ ਲਾਸਟ ਟਾਈਮ ਪੰਦਰਾਂ ਇੰਨੇ ਟਾਈਮ ਤੋਂ ਤੁਸੀਂ ਲੈਟਰੀ ਪਾਉਂਦੇ ਆਏ ਹੋ ਤੇ ਲਾ ਇਹ ਲੈਟਰੀ ਜਦੋਂ ਪਾਈ ਹੈ ਤੇ ਪਰਿਵਾਰਕ ਮੈਂਬਰ ਵੀ ਕਹਿੰਦੇ ਨਾਲ ਸੀ?
ਹਾਂਜੀ ਹਾਂਜੀ, ਅਸੀਂ ਸ਼ਹੀਦਾਂ ਦੇ ਮੱਥਾ ਟੇਕ ਕੇ ਆਏ ਪਹਿਲਾਂ ਅ, ਥਾਣੇ ਜਨੂਰ ਉੱਪਰ।
ਹਾਂਜੀ।
ਉਦੋਂ ਬਾਅਦ ਚ ਆ ਕੇ ਅਸੀਂ ਇਹਨੂੰ ਅ, ਲੈਟਰੀ ਖਰੀਦੀ ਸ਼ੁਕਲਾ ਜੀ ਕੋਲੋਂ, ਨੂਰਪੁਰਬੇਦੀ ਤੋਂ।
ਦੋ ਟਿਕਟਾਂ ਲਈਆਂ, ਏ ਭਾਗ ਤੇ ਬੀ ਭਾਗ।
ਜੀ।
ਮੈਂ ਕਿਹਾ ਵੀ ਜੇ ਅਮ ਨਿਕਲ ਗਈ ਤਾਂ ਤੇਰੇ ਕੋਲ ਅਸੀਂ ਜ਼ਰੂਰ ਆਵਾਂਗੇ। ਚਲੋ ਜੀ, ਫਿਰ ਰੱਬ ਨੇ ਸਾਡੇ ਭਾਗ ਲਾਤੇ। ਹਾਂਜੀ।
ਤੇ ਦਸ ਕਰੋੜ ਰੁਪਏ ਨਿਕਲਿਆ, ਸਭ ਤੋਂ ਪਹਿਲਾਂ ਕਿਹੜੇ ਕੰਮ ਕਰਨਾ ਚਾਹੁੰਦੇ ਹੋ?
ਹੂੰ। ਆਪਣਾ ਘਰ ਦਾ ਪਹਿਲਾਂ ਤਾਂ ਮਕਾਨ ਬਣਾਉਣਾ, ਘਰ ਦੀ ਸਿ- ਸਿੱਧੀ ਵਿਧੀ ਕਰਨੀ ਹੈ ਜੀ। ਉਹਦੇ ਬਾਅਦ ਜਿਹੜੇ ਕਰਜ਼ੇ ਆ ਉਹ ਲਾਹਣੇ ਆ। ਠੀਕ ਹੈ। ਇਹ ਮੁੰਡੇ ਦੀ ਬਾਂਹ ਠੀਕ ਕਰਾਉਣੀ ਹੈ, ਹੈਂਡੀਕੈਪਟ ਹੋ ਗਿਆ ਵਾ। ਅਤੇ ਫਿਰ ਥੋੜ੍ਹੀ ਪ੍ਰੋਪਰਟੀ ਵੀ ਹੋਰ ਖਰੀਦਣੀ ਹੈ, ਜ਼ਮੀਨ ਜਾਇਦਾਦ। ਇਹਦਾ ਕੰਮ ਚਲਾਉਣਾ ਮੁੰਡੇ ਦਾ, ਕੋਈ ਇਹਨੂੰ ਖੋਲ੍ਹ ਕੇ ਦੇਣਾ ਕੰਮ, ਜਿਹੜਾ ਬਹਿ ਕੇ ਕੰਮ ਕਰਾਵਾ ਦੋ ਬੰਦਿਆਂ ਤੋਂ ਅੱਗੇ।
ਬੜੇ ਗਰਾਊਂਡ ਜ਼ੀਰੋ ਤੋਂ ਉੱਠੇ ਹੋ, ਧਰਤੀ ਤੋਂ। ਬੜੇ ਹਾਲਾਤ ਕਹਿੰਦੇ ਮਾੜੇ ਸੀ, ਮਾਤਾ ਜੀ ਬਿਮਾਰ ਹੋ ਗਏ, ਬੱਚਾ ਬਿਮਾਰ।
ਹਾਂ, ਮੈਂ ਬੀਬੀ ਨੂੰ ਪਤਾ ਵਾ, ਸਾਰਾ ਸਾਰਾ ਰਾਤ ਆਰੇ ਪਰ ਲੱਕੜੀਆਂ ਚੀਰੀਆਂ, ਸਾਰੀ ਸਾਰੀ ਰਾਤ, ਸਾਰਾ ਸਾਰਾ ਦਿਨ ਕੰਮ ਕੀਤਾ, ਤਾਂ ਜਾ ਕੇ ਇੱਥੇ ਤੱਕ ਪਹੁੰਚੇ ਹਾਂ।
ਪਰਮਾਤਮਾ ਨੇ ਭਾਗ ਲਾਇਆ।
ਹਾਂਜੀ, ਭਾਗ ਲਾਏ ਆ ਜੀ। ਸਭ ਨੂੰ ਲਾਵਾ ਭਾਗ, ਸਾਰੇ ਬੰਦੇ ਖਰੀਦਣ ਤੇ ਸਾਰਿਆਂ ਨੂੰ ਭਾਗ ਲੱਗਣ।
ਨਾਮ ਹੈ ਤੁਹਾਡਾ?
ਕਮਲੇਸ਼ ਕੌਰ।
ਅੱਜ ਦਸ ਕਰੋੜ ਦੀ ਲੋਟਰੀ ਨਿਕਲੀ ਹੈ, ਕਿਵੇਂ ਦਾ ਮਾਹੌਲ ਹੈ ਘਰ ਵਿੱਚ?
ਬਹੁਤ ਵਧੀਆ ਜੀ, ਬਹੁਤ ਵਧੀਆ। ਦੁੱਖ ਮੇਰੇ ਤੋਂ ਬਿਨਾਂ ਕਿਸੇ ਨੇ ਨਹੀਂ ਦੇਖੇ। ਜਾਂ ਯਾਦ ਕਰਦੇ ਆ ਨਾ ਉਹ ਵੇਲਾ ਵੀ ਮੈਂ ਵੀ ਕੋਠੇ ਉੱਪਰ ਤੇ ਗਿਰੀ, ਮੇਰਾ ਮੁੰਡਾ ਲੈ ਕੇ ਮੈਨੂੰ ਭੱਜਦਾ ਰਿਹਾ ਵਿਚਾਰਾ। ਮੇਰੇ ਭੈਣ ਭਰਾ ਨੇ ਮੇਰਾ ਬਹੁਤ ਸਾਥ ਦਿੱਤਾ, ਬਹੁਤ ਜ਼ਿਆਦਾ ਸਾਥ ਦਿੱਤਾ। ਮਗਰ ਇਹ ਜਾ ਕੇ ਮੰਜੇ ਪਰੇ ਦੀ ਮੈਂ ਜਦ ਇਹ ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ, ਕਿੱਧਰ ਨੂੰ ਭੱਜਾਂ? ਤੁਹਾਨੂੰ ਪਤਾ ਹੀ ਹੈ, ਜਦੋਂ ਮਾਂ ਮੰਜੇ 'ਤੇ ਪਈ ਹੋਵੇ, ਪੁੱਤ ਦਾ ਐਕਸੀਡੈਂਟ ਹੋਵੇ, ਮਾਂ ਮਿਲਣ ਨਾ ਜਾ ਸਕੇ, ਕਿੰਨੀ ਤਕਲੀਫ ਹੁੰਦੀ। ਨਾ ਤੁਰ ਹੁੰਦਾ ਨਾ ਮੇਰੇ ਤੇ ਬੈਠ ਹੁੰਦਾ ਸੀ। ਮੈਂ ਆਪਣੇ ਪੁੱਤ ਬਹੁਤ ਬਹੁਤ ਜ਼ਿਆਦਾ ਦੁਖੀ ਸੀ ਮੈਂ। ਹੁਣ ਜਦ ਲੈਟਰੀ ਨਿਕਲੀ ਤਾਂ ਮਨ ਨੂੰ ਸ਼ਾਂਤੀ ਮਿਲੀ। ਭਗਵਾਨ ਪਰ ਮੈਨੂੰ ਸ਼ਿਵ ਜੀ ਮਹਾਰਾਜ ਪਰ ਬਹੁਤ ਵਿਸ਼ਵਾਸ ਆ, ਅਟਲ ਵਿਸ਼ਵਾਸ ਆ। ਉਹਨੇ ਹੀ ਤਾਰਿਆ, ਉਹਨੇ ਚੱਕਿਆ। ਹੁਣ ਬਾਕੀ ਪਹਿਲਾਂ ਸਾਡਾ ਕਿੰਨਾ ਹੀ ਬਹੁਤ ਜ਼ਿਆਦਾ ਬਿਮਾਰੀਆਂ ਪਰ ਬਹੁਤ ਪੈਸੇ ਲੱਗੇ। ਅਸੀਂ ਤਾਂ ਮੇਰੇ ਜਿੰਨਾ ਕੋਈ ਦੁਖੀ ਦੁੱਖ ਦੇਖਿਆ ਨਹੀਂ ਹੋਣਾ ਜਿੰਨਾ ਅਸੀਂ ਸਾਡੇ ਪਰਿਵਾਰ ਨੇ ਦੁੱਖ ਦੇਖਿਆ। ਮੈਂ ਆਪਣੇ ਆਪਣੇ ਬੇਟੇ ਨੂੰ ਦੀਪੂ ਦੇ ਬਿਨਾਂ ਤਾਂ ਮੈਂ ਰਹਿ ਵੀ ਨਾ ਸਕਦੀ। ਮੇਰੇ ਪੁੱਤ ਮੇਰੀ ਮੈਨੂੰ ਜਦ ਜ਼ਿਆਦਾ ਨਾ ਅੱਠ ਮਹੀਨੇ ਮੇਰੇ ਪੁੱਤ ਦੀ ਬਾਂਹ ਬੜੀ ਸੋਹਣੀ ਤੀ, ਹੁਣ ਮੇਰੇ ਪੁੱਤ ਦੀ ਬਾਂਹ ਵੀ ਨਾ ਚੱਲਦੀ ਅਜੇ, ਪਰ ਠੀਕ ਆ, ਪਰਮਾਤਮਾ ਨੇ ਮੇਰਾ ਸਾਥ ਦਿੱਤਾ। ਇਹੀ ਮੈਂ ਹਮੇਸ਼ਾ ਹੀ ਸੋਚਦੀ ਹਾਂ, ਮਹਾਰਾਜ ਮੇਰੇ, ਮੈਂ ਅੱਜ ਤੱਕ ਕਦੇ ਕੁਛ ਨਹੀਂ ਮੰਗਿਆ ਆਪਣੇ ਬੱਚਿਆਂ ਤੋਂ ਇਲਾਵਾ। ਮੈਂ ਆਪਣੇ ਬਾਰੇ ਤਾਂ ਰੱਬ ਕੋਲ ਕੁਛ ਮੰਗਿਆ ਹੀ ਨਹੀਂ। ਹੁਣ ਮੈਂ ਮਾੜਿਆ ਹੁਣ ਮੈਨੂੰ ਸ਼ਾਂਤੀ ਜਿਹੀ ਆਈ, ਪਰ ਫਿਰ ਵੀ ਬਹੁਤ ਹੀ ਮਨ ਹੁੰਦਾ ਵੀ ਹਾਂ, ਸਾਡੀ ਵੀ ਰੱਬ ਨੇ ਸੁਣ ਲਈ, ਥੱਲੇ ਸਿੱਟ ਕੇ ਉੱਪਰ ਚੱਕਤਾ ਰੱਬ ਨੇ। ਬਹੁਤ ਸ਼ੁਕਰਗੁਜ਼ਾਰ ਹਾਂ ਇਸ ਪਰਮਾਤਮਾ ਦਾ ਵੀ ਹਾਂ, ਮੇਰੇ ਬੱਚਾ ਮੇਰੇ ਸਾਹਮਣੇ ਤੁਰਦਾ ਫਿਰਦਾ ਆ। ਆਹ ਲੋਟਰੀ ਨਿਕਲੇ, ਮੇਰੇ ਬੱਚੇ ਦਾ ਵੀ ਕੰਮ ਬਣ ਜੂਗਾ ਹੁਣ। ਬਸ ਇਹੀ ਆ। Thank.
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ ਅਤੇ ਪਿੰਡ ਬੜਵਾ ਜੀ। ਅਤੇ ਮੇਰੇ ਡੈਡੀ ਜੀ ਨੇ ਬਾਰਾਂ ਤਰੀਕ ਨੂੰ ਲੋਟਰੀ ਲਈ ਸੀ ਲੋਹੜੀ ਬੰਪਰ ਦੀ, ਅਤੇ ਉਹਦੇ ਵਿੱਚ ਫਸਟ ਪ੍ਰਾਈਜ਼ ਲੱਗ ਗਿਆ ਜੀ। ਅਤੇ ਖੁਸ਼ੀਆਂ ਦਾ ਮਾਹੌਲ ਹੈ ਜੀ ਅਤੇ ਰੱਬ ਸੁੱਖ ਰੱਖੇ, ਸਾਨੂੰ ਚੰਗੀ ਸੋਚ ਦੇਵੇ ਅਤੇ ਬਸ ਇਹੀ ਕੁਛ ਹੈ ਜੀ।
ਕਹਿੰਦੇ ਪਹਿਲਾਂ ਸੱਟ ਲੱਗ ਗਈ ਸੀਗੀ, ਉਹ ਘਰ ਦੇ ਵਿੱਚ ਕਾਫੀ ਪ੍ਰੋਬਲਮ ਆ ਗਈਆਂ।
ਹਾਂਜੀ, ਪਹਿਲਾਂ ਮੇਰੇ ਸੱਟ ਲੱਗ ਗਈ ਸੀ। ਮੇ- ਮੇਰੀ ਮਾਤਾ ਜੀ ਡਿੱਗ ਗਏ ਸੀਗੇ ਕੋਠੇ ਪਰ ਤੋਂ, ਮੰਮੀ ਜੀ, ਅਤੇ ਉਹਨਾਂ ਦੀ ਇਸ਼ਚੀਅਮ ਹੱਡੀ ਟੁੱਟ ਗਈ ਸੀਗੀ ਬਾਥਰੂਮ ਵਾਲੀ ਜਗ੍ਹਾ 'ਤੇ ਅਤੇ ਤਿੰਨ ਮਹੀਨੇ ਦੀ ਬੈੱਡ ਰੈਸਟ ਉਹਨਾਂ ਦੀ ਰੱਖੀ ਹੋਈ ਸੀ। ਅਤੇ ਤਕਰੀਬਨ ਮਾਰਚ ਮਹੀਨੇ ਤੋਂ ਬਾਅਦ ਮਈ ਮਹੀਨੇ 'ਚ ਮੇਰਾ ਐਕਸੀਡੈਂਟ ਹੋ ਗਿਆ ਜੀ, ਅੱਠ ਮਈ ਨੂੰ ਜੀ। ਅਤੇ ਫਿਰ ਮੈਂ ਅੱਠ ਨੌ ਮਹੀਨੇ ਮੈਂ ਬੈੱਡ ਰੈਸਟ 'ਤੇ ਰਿਹਾ ਜੀ। ਅਤੇ ਮੇਰੇ ਚਾਰ ਇੰਚ ਚਾਰ ਪੰਜ ਇੰਜਰੀਆਂ ਹੋਈਆਂ ਜੀ ਮੇਰੇ। ਇੱਕ ਗੋਡਿਆਂ 'ਚ ਮੇਰੇ ਤਾਰਾਂ ਵਾਇਰ ਪਈ ਹੈ ਤਾਰਾਂ, ਅਤੇ ਪੈਰ ਮੇਰਾ ਅਲੱਗ ਹੋ ਗਿਆ ਸੀਗਾ ਜੀ, ਉਹ ਵੀ ਰੱਬ ਦੀ ਕਿਰਪਾ ਨਾਲ ਠੀਕ ਤਰੀਕੇ ਸਿੱਧਾ ਤੁਰਨ ਲੱਗਿਆ ਜੀ ਮੈਂ। ਅਤੇ ਰਾਈਟ ਆਰਮ ਵਿੱਚ ਮੇਰੇ ਰੋਡ ਰੋਡ ਪਈ ਹੋਈ ਹੈ ਅਤੇ ਲੈਫਟ ਆਰਮ ਦੀ ਮੇਰੇ ਚੱਲਦੀ ਨਹੀਂ ਹੈਗੀ ਜੀ, ਅਤੇ ਉੱਪਰ ਨੂੰ ਨਹੀਂ ਚੱਕ ਹੁੰਦੀ ਜੀ, ਅਤੇ ਨਸਾਂ ਟੁੱਟ ਗਈਆਂ ਸੀਗੀਆਂ, ਤਾਂ ਇਹ ਇਸ ਦਾ ਵੀ ਓਪਰੇਟ ਕਰਾਇਆ ਡੈਡੀ ਜੀ ਉਹਨਾਂ ਨੇ। ਤਾਂ ਜੋ ਦੇਖਿਆ ਜਾਵੇ ਬਹੁਤ ਔਖਾ ਸਮਾਂ ਆਇਆ ਸਾਡੇ ਪਰਿਵਾਰ 'ਤੇ। ਮੇਰੇ ਮੈਰਿਜ ਤੋਂ ਜਸਟ ਟੂ ਥ੍ਰੀ ਮੰਥਸ ਬਾਅਦ ਬਹੁਤ ਔਖਾ ਸਮਾਂ ਆਇਆ। ਅਤੇ ਇਸ ਕਰਕੇ ਮੈਂ ਰੱਬ ਜੀ ਧੰਨਵਾਦ ਕਰਦਾ, ਗੁਰੂ ਨਾਨਕ ਦੇਵ ਜੀ ਦਾ, ਰੱਬ ਜੀ ਦਾ ਧੰਨਵਾਦ।
ਦਸ ਲੱਖ ਦਾ ਕੀ, ਦਸ ਕਰੋੜ ਦਾ ਕੀ ਕਰੋਗੇ?
ਦੇਖੋ ਜੀ, ਕਾਰੋਬਾਰ ਕਰਾਂਗੇ ਅਤੇ ਜਿੰਨਾ ਹੋ ਸਕੇ ਉਨਾ ਦਾਨ ਪੁੰਨ ਵੀ ਕਰਾਂਗੇ, ਲੋੜਵੰਦ ਦਾ ਦਾਨ ਪੁੰਨ ਕਰਾਂਗੇ, ਜਿਹੜੇ ਲੋੜਵੰਦਾਂ ਨੂੰ ਜ਼ਰੂਰਤ ਹੁੰਦੀ ਹੈ, ਜਿਵੇਂ ਕਿ ਬਿਮਾਰ ਹੁੰਦੇ ਆ ਉਹਨਾਂ ਦਾ ਮੈਡੀਸਿਨ ਹੋ ਗਿਆ, ਗਰੀਬ ਬੰਦਿਆਂ ਨੂੰ ਜਿਵੇਂ ਰੋਟੀਆਂ, ਮਤਲਬ ਕਿ ਬਾਹਰ ਜਿਹੜੇ ਹੁੰਦੇ ਆ ਉਹਨਾਂ ਨੂੰ ਰੋਟੀ ਪਾਣੀ ਹੋ ਗਿਆ ਜੀ। ਅਤੇ ਆਪਣਾ ਜਿਵੇਂ ਗਰੀਬ ਬੰਦਾ ਜਦੋਂ ਸੜਕ 'ਤੇ ਸੌਂਦਾ ਹੈ ਜੀ, ਅਗਲਾ ਠੰਡ ਨੂੰ ਰੋਕਣ ਵਾਸਤੇ ਉਹਨਾਂ ਨੂੰ ਕੰਬਲ ਵੀ ਐਵੇਂ ਜਿਵੇਂ ਹੋ ਸਕੇ ਉਵੇਂ ਆਪਾਂ ਦਾ ਕਰਾਂਗੇ, ਆਪਾਂ ਹੈਲਪ ਕਰਾਂਗੇ ਜੀ। ਅਤੇ ਨਾਲ ਦੀ ਨਾਲ ਆਪਾਂ ਆਪਣਾ ਕਾਰੋਬਾਰ ਕਰਾਂਗੇ, ਹੋ ਸਕੇ ਆਪਾਂ ਇਹਨੂੰ ਦੁੱਗਣਾ ਕਰਾਂਗੇ ਜੀ। Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਅਵਤਾਰ ਸਿੰਘ ਕੂਨਰ, ਸਰਪੰਚ ਪਿੰਡ ਬੜਵੇ ਤੋਂ। ਅੱਜ ਸਾਡਾ ਬੜਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਸਾਡੇ ਭਰਾ, ਸਾਡੇ ਪਿੰਡ ਦੇ ਨੌਜਵਾਨ ਸਰਦਾਰ ਹਰਭਿੰਦਰ ਸਿੰਘ ਜੀ ਤੇ ਮੈਡਮ ਕਮਲੇਸ਼ ਕੌਰ ਜੀ, ਇਹਨਾਂ ਨੂੰ ਪੰਜਾਬ ਸਰਕਾਰ ਦੀ ਜਿਹੜਾ ਲੋਹੜੀ ਬੰਪਰ ਹੈ, ਉਹਦੀ ਦਸ ਕਰੋੜ ਦੀ ਰਾਸ਼ੀ ਨਿਕਲੀ ਹੈ। ਸੋ ਸਾਡੇ ਪਿੰਡ ਵਾਸੀਆਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਤਹਿ ਦਿਲੋਂ ਧੰਨਵਾਦ ਇਹਨਾਂ ਦਾ ਕਿ ਮਾ ਪ੍ਰਮਾਤਮਾ ਇਹਨਾਂ ਨੂੰ ਰਾਤ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਰਿਤੂ ਬਾਲਾ ਅਤੇ ਅਸੀਂ ਬੜਵੇ ਦੇ ਰਹਿਣ ਵਾਲੇ ਹਾਂ।
ਅੱਜ ਤੁਹਾਨੂੰ ਦਸ ਕਰੋੜ ਦੀ ਲੋਟਰੀ ਨਿਕਲੀ ਹੈ, ਕਿਵੇਂ ਦਾ ਮਾਹੌਲ ਹੈ ਘਰ ਵਿੱਚ?
ਬਹੁਤ ਹੀ ਜ਼ਿਆਦਾ ਖੁਸ਼ੀਆਂ ਭਰਿਆ ਮਾਹੌਲ ਹੈ ਜੀ, ਬਹੁਤ ਹੀ ਜ਼ਿਆਦਾ, ਅਤੇ ਬਹੁਤ ਖੁਸ਼ ਆ। ਬੜੇ ਦੁੱਖ ਤਕਲੀਫਾਂ ਦੇਖੀਆਂ, ਬਟ ਫਾਈਨਲੀ ਅੱਜ ਸਾਰੇ ਦੁੱਖ ਦੂਰ ਹੋ ਗਏ, ਰੱਬ ਨੇ ਕਰਤੇ।
ਜਦੋਂ ਲੋਟਰੀ ਖਰੀਦਣ ਗਏ ਸੀਗੇ, ਤੁਹਾਡੀ ਪਰਿਵਾਰਕ ਮੈਂਬਰ ਵਿੱਚ ਕੌਣ ਕੌਣ ਗਿਆ ਸੀਗਾ?
ਅਸੀਂ ਚਾਰੋਂ ਗਏ ਸੀ, ਮੇਰੇ ਹਸਬੈਂਡ, ਪਾਪਾ, ਮੰਮਾ, ਅਸੀਂ ਚਾਰੋਂ ਗਏ ਸੀਗੇ। ਡੈਡੀ ਜੀ ਕਹਿੰਦੇ ਆਪਾਂ ਲੋਟਰੀ ਲੈਣੀ ਆ, ਤਾਂ ਲੋਟਰੀ ਖਰੀਦੀ ਅਤੇ ਕੱਲ੍ਹ ਰਾਤ ਕੱਲ੍ਹ ਰਾਤ ਨੂੰ ਜਦੋਂ ਲਾਈਵ ਅਸੀਂ ਦੇਖ ਰਹੇ ਸੀ ਰਿਜ਼ਲਟਸ, ਡੈਡੀ ਕਹਿੰਦੇ, "ਦੇਖ ਬੇਟੇ, ਸ਼ਾਇਦ ਆਪਣਾ ਰਿਜ਼ਲਟ ਆ।" ਜਦੋਂ ਮੈਂ ਦੇਖਿਆ ਤਾਂ ਆਈ ਵਾਸ ਸ਼ੌਕਡ ਕਿ ਹਾਂ ਡੈਡੀ ਜੀ, ਆਪਣਾ ਨੰਬਰ ਆ ਗਿਆ ਆ। ਤਾਂ ਅਸੀਂ ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਖੁਸ਼ ਸੀ, ਖੁਸ਼ ਹਾਂ ਬਹੁਤ ਜ਼ਿਆਦਾ, ਕਿਉਂਕਿ ਬੜੀਆਂ ਦੁੱਖ ਤਕਲੀਫਾਂ ਦੇਖੀਆਂ, ਬਹੁਤ ਕੁਝ ਦੇਖਿਆ ਆ, ਤਾਂ ਅਸੀਂ ਬਹੁਤ ਖੁਸ਼ ਹਾਂ ਸਰ।
ਕਹਿੰਦੇ ਤੁਸੀਂ ਆਪਣੇ ਪੇਕੇ ਪੇਕੇ ਪਰਿਵਾਰ 'ਚ ਵੀ ਕਾਫੀ ਮੁਸ਼ਕਲਾਂ ਦੇਖੀਆਂ, ਇੱਥੇ ਮੈਰਿਜ ਹੋਈ ਆ, ਉਹ ਤੋਂ ਦੋ ਮੰਥ ਬਾਅਦ ਤੁਹਾਡਾ ਐਕਸੀਡੈਂਟ ਹੋ ਗਿਆ ਤੁਹਾਡੇ ਹਸਬੈਂਡ ਦਾ ਤੇ ਤੁਹਾਡੇ ਫਾਦਰ ਸਾਹਿਬ ਦਾ ਸੱਟ ਲੱਗ ਗਈ ਆ।
ਹਾਂਜੀ। ਹਾਂਜੀ।
ਤੇ ਫਿਰ ਤੁਸੀਂ ਫਿਰ ਤੁਸੀਂ ਕਿਵੇਂ ਦੇਖਦੇ ਹੋ ਕਿ ਪਿੱਛੇ ਵੀ ਪਿੱਛੇ ਪੇਕੇ ਪੇਕੇ ਪਰਿਵਾਰ 'ਚ ਵੀ ਮੈਂ ਕਾਫੀ ਮੁਸ਼ਕਲਾਂ ਦੇਖੀਆਂ, ਇੱਥੇ ਸਹੁਰੇ ਪਰਿਵਾਰ 'ਚ ਵੀ ਕਾਫੀ ਮੁਸ਼ਕਲਾਂ ਦੇਖੀਆਂ।
ਹਾਂਜੀ, ਪਹਿਲਾਂ ਵੀ। ਹਾਂਜੀ। ਹਾਂਜੀ, ਉੱਧਰ ਵੀ ਬੜੀ ਮੁਸ਼ਕਿਲ ਨਾਲ ਉਹਨਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ ਮੰਮਾ ਉਹਨਾਂ ਨੇ। ਇੱਧਰ ਵੀ ਜਦੋਂ ਵਿਆਹ ਹੋਇਆ, ਉਹ ਤੋਂ ਬਾਅਦ ਮੰਮਾ ਗਿਰ ਗਏ ਸੀ, ਫਿਰ ਹਸਬੈਂਡ ਦਾ ਐਕਸੀਡੈਂਟ ਹੋ ਗਿਆ ਸੀ। ਦੋ ਸਾਲ ਹੋ ਗਏ ਸੀ ਇੱਦਾਂ ਹੀ ਦੁੱਖ ਤਕਲੀਫਾਂ ਹੀ ਦੇਖ ਰਹੇ ਸੀਗੇ। ਅਤੇ ਸਭ ਕੁਛ ਵੈਸੇ ਇੱਕ ਵਾਰ ਤਾਂ ਸਭ ਕੁਛ ਖਤਮ ਹੀ ਹੋ ਗਿਆ ਸੀ, ਪਰ ਰੱਬ 'ਤੇ ਆਸ ਅਤੇ ਵਿਸ਼ਵਾਸ ਰੱਖੋ ਅਤੇ ਦੇਖਿਆ ਕਿ ਰੱਬ ਹੈ, ਚਮਤਕਾਰ ਹੁੰਦੇ ਆ ਦੁਨੀਆ 'ਚ।
ਹੁਣ ਦਸ ਕਰੋੜ ਦਾ ਕੀ ਕੀ ਕਰੋਗੇ?
ਸਰ, ਆਪਣਾ ਫਿਊਚਰ ਸਿਕਿਉਰ ਕਰਾਂਗੇ, ਫਿਊਚਰ 'ਚ ਆਪਣੇ ਕੰਮ ਸੈੱਟ ਕਰਾਂਗੇ, ਬਿਜ਼ਨਸ ਕਰਾਂਗੇ ਅਤੇ ਪ੍ਰੋਪਰਟੀ ਵੀ ਖਰੀਦਾਂਗੇ। Thank you.